ਗੁਰੂ ਨਾਨਕ ਸਾਹਿਬ ਨੇ ਸਾਰੇ ਸੰਸਾਰ ਦਾ ਚੱਕਰ ਲਾਇਆ। ਜਿਉਂ-ਜਿਉਂ ਹੁਣ ਖੋਜ ਹੋ ਰਹੀ ਹੈ, ਪਹਿਲਾਂ ਤੇ ਆਮ ਜਿਹੜਾ ਅਸੀਂ ਪੜ੍ਹਦੇ ਸੁਣਦੇ ਸੀ ਕਿ ਭਾਰਤ ਦੇਸ਼ ਬਹੁਤ ਵੱਡਾ, ਫਿਰ ਲੰਕਾ ਹੈ, ਨੇਪਾਲ ਹੈ, ਭੂਟਾਨ ਹੈ, ਰੂਸ ਹੈ, ਚੀਨ ਹੈ, ਅਫਰੀਕਾ ਹੈ, ਜਿੱਥੇ ਗੁਰੂ ਨਾਨਕ ਸਾਹਿਬ ਗਏ। ਪਰ ਗੁਰੂ ਨਾਨਕ ਸਾਹਿਬ ਯੂਰਪ ਵਿੱਚ ਵੀ ਗਏ ਨੇ। ਸਾਧ ਸੰਗਤ, ਉਹ ਜਗ੍ਹਾ ਮਿਲ ਰਹੀਆਂ ਨੇ, ਇੱਕ ਜਗ੍ਹਾ ਨਹੀਂ, ਬਹੁਤ ਦੇਸ਼ਾਂ ਵਿੱਚ ਹੋਰ ਵੀ ਗਏ। ਉਹਦੀ ਮਿਸਾਲ ਸੰਸਾਰ ਦੇ ਅੰਦਰ ਕਿਧਰੇ ਨਹੀਂ ਮਿਲੇਗੀ। ਫਿਰ ਪੈਦਲ ਚੱਲ ਕੇ ਗਏ। ਜਦੋਂ ਕਿਤੇ ਸਮਾਂ ਬਣਦਾ ਸੀ, ਕਿਤੇ ਇੱਕਦਮ ਕਿਸੇ ਦੀ ਪੁਕਾਰ ਅਰਦਾਸ ਸੁਣਦੇ ਆ, ਉਸ ਵੇਲੇ ਆਪ ਕਿਵੇਂ ਇੱਕਦਮ ਪਹੁੰਚਦੇ, ਸ਼ਬਦ ਸੁਰਤੀ ਸਵਾਰੀ ਕਰਕੇ। ਬਾਕੀ ਵੈਸੇ ਆਪ ਜੀ ਪੈਦਲ ਚੱਲੇ ਆ। ਤੁਸੀਂ ਜਿਹੜੀ ਪੁਰਾਤਨ ਜਨਮ ਸਾਖੀ ਹੈ ਨਾ, ਬੜੇ ਗਹਿਰੇ ਬਚਨ ਆਉਂਦੇ ਉਹਦੇ ਵਿੱਚ, ਸਮਝਣ ਦੀ ਲੋੜ ਹੈ। ਜੋ ਵਿਦਵਾਨਾਂ ਨੇ ਅੱਜ ਖੋਜ ਕੀਤੀ ਹੈ ਉਹ ਵੀ ਪੜ੍ਹਨ ਦੀ ਲੋੜ ਹੈ, ਇਹ ਨਹੀਂ ਵੀ ਨਹੀਂ। ਤੇ ਜੋ ਪੁਰਾਤਨ ਬਚਨ ਹਨ ਉਹਨਾਂ ਵਿੱਚ ਵੀ, ਉਹ 'ਚ ਮੈਂ ਇੱਕ ਬਚਨ ਆਪ ਜੀ ਨਾਲ ਸਾਂਝਾ ਕਰਾਂਗਾ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਭਾਈ ਮਰਦਾਨਾ ਅਰਦਾਸ ਹੋ ਰਹੀ ਹੈ, ਚੱਲ ਚਲੀਏ। ਕਰ ਨੇਤਰ ਬੰਦ, ਪਹੁੰਚ ਕੇ ਦੂਸਰੀ ਜਗ੍ਹਾ ਹਜ਼ਾਰਾਂ ਕਿਲੋਮੀਟਰ। ਸਾਖੀ ਲੰਮੀ, ਮੈਂ ਸਿਰਫ ਇਸ਼ਾਰਾ ਕਰਨਾ। ਉੱਥੋਂ ਦੇ ਕਾਰਜ ਕਰਕੇ, ਪਰਉਪਕਾਰ ਕਰਕੇ ਨੇਤਰ ਬੰਦ ਕਰ, ਚੱਲ ਭਾਈ ਮਰਦਾਨਾ। ਉੱਥੇ ਹੀ ਆ ਕੇ ਜਿੱਥੋਂ ਗਏ ਸੀ ਉੱਥੋਂ ਫੇਰ ਚੱਲ ਪੈਂਦੇ ਆ। ਪਹਾੜਾਂ ਤੇ ਗਏ ਨੇ, ਪੈਦਲ ਚੱਲ ਕੇ ਗਏ ਨੇ। ਇੱਕ ਸਾਖੀਕਾਰ ਲਿਖਦਾ ਹੈ ਵੀ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਏਮਨਾਬਾਦ ਆਏ ਨੇ ਨਾ, ਸੈਦਪੁਰ ਵੀ ਨਾ ਆਏ ਦਾ, ਏਮਨਾਬਾਦ ਆਮ ਹੈ, ਤੇ ਬਾਹਰ ਆਸਣ ਲਾਏ ਨੇ। ਜਿੱਥੇ ਆਪ ਜੀ ਨੇ ਆਸਣ ਲਾਏ ਨੇ ਉੱਥੋਂ ਇੱਕ ਮੀਲ ਦੂਰ ਜਗ੍ਹਾ ਹੈ, ਉੱਥੇ ਅਜੇ ਕੋਈ ਵੱਡਾ ਸਥਾਨ ਨਹੀਂ ਬਣਿਆ, ਨਿਸ਼ਾਨੀ ਹੈ, ਸ਼ਾਇਦ ਹੁਣ ਥੋੜ੍ਹਾ ਬਣ ਗਿਆ ਹੋਵੇ। ਲਿਖਣ ਵਾਲਾ ਲਿਖਦਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿੰਨਾ ਸਮਾਂ ਰਾਤ ਦੇ ਸਮੇਂ ਉੱਥੋਂ ਕਿਲੋ ਮੀਲ, ਜਿਹੜਾ ਇੱਕ ਮੀਲ ਹੈ ਉੱਥੋਂ ਤੱਕ ਜਾਂਦੇ ਆਉਂਦੇ ਕਈ ਘੰਟੇ। ਦਾਸ ਨੇ ਪੜ੍ਹ ਲਈ, ਪਰ ਇੱਕ ਵਿਚਾਰ ਦਾਸ ਦੇ ਅੰਦਰ ਆਈ। ਉਹ ਕੀ ਆਈ ਕਿ ਗੁਰੂ ਨਾਨਕ ਸਾਹਿਬ ਕੇਵਲ ਇਹ ਨਹੀਂ ਵੀ ਜਦੋਂ ਕਿਤੇ ਚੱਲਦੇ ਉਦੋਂ ਸਫ਼ਰ ਕਰਦੇ ਸੀ, ਜਿੱਥੇ ਆਪਣਾ ਉਤਾਰਾ ਕਰਦੇ ਸੀ ਉਸ ਵੇਲੇ ਵੀ ਕਈ ਕਈ ਘੰਟੇ ਚੱਲਦੇ ਸੀ। ਸਰੀਰ ਨੂੰ ਕਿਵੇਂ ਰੱਖਿਆ ਸੀ ਆਪ ਜੀ ਨੇ? ਗੁਰੂ ਪੀਰਾਂ ਨੇ ਵੀ ਸਰੀਰ ਦਾ ਕਿੰਨਾ ਧਿਆਨ ਦਿੱਤਾ ਹੈ ਸਾਧ ਸੰਗਤ ਜੀ। ਇਹ ਨਹੀਂ ਵੀ ਇੱਥੇ ਦੱਸ ਦਿੰਦੇ ਤੇ ਕਿਤੇ ਚੱਲੇ ਹੀ ਨਹੀਂ, ਨਹੀਂ ਨਹੀਂ। ਦਸਮ ਪਾਤਸ਼ਾਹ ਮਹਾਰਾਜ ਜੀ ਦੇ ਬਾਲ ਅਵਸਥਾ ਦੇ ਬਚਨ ਪੜ੍ਹੀਏ, ਕਿੰਨਾ ਫੁਰਤੀਲਾ ਸਰੀਰ ਸੀ ਆਪ ਜੀ ਨੇ ਕਿਵੇਂ ਰੱਖਿਆ ਸੀ। ਸਾਧ ਸੰਗਤ ਬੇਨਤੀ ਕਰਨ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਸੰਸਾਰ ਦਾ ਚੱਕਰ ਲਾਇਆ।